ਤੁਸੀਂ ਜੁੜ ਚੁੱਕੇ ਹੋ ਯੂਥ ਜਾਗਰਣ ਨਿਊਜ਼ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਬਿਰਕ। ਅੱਜ ਅਸੀਂ ਪਹੁੰਚੇ ਹਾਂ ਜਗਰਾਉਂ ਦੇ ਰਾਣੀ ਵਾਲੇ ਖੂਹ ਦੇ ਉੱਪਰ, ਜਿੱਥੇ ਬੀਤੇ ਦਿਨਾਂ ਦੇ ਦੌਰਾਨ ਬਿਨਾਂ ਨੋਟਿਸ ਦਿੱਤਿਆਂ ਪੁਲਿਸ ਪ੍ਰਸ਼ਾਸਨ ਅਤੇ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਇੱਕ ਮਕਾਨ ਦੀ ਮਕਾਨ ਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਜਦੋਂ ਮਕਾਨ ਨੂੰ ਢਹਿ ਢੇਰੀ ਕਰਨ ਲਈ ਪ੍ਰਸ਼ਾਸਨ ਦੇ ਪ੍ਰਬੰਧਕ ਆਏ ਜਾਂ ਪ੍ਰਸ਼ਾਸਨ ਦੇ ਅਧਿਕਾਰੀ ਆਏ, ਤਾਂ ਮੌਕੇ ਦੇ ਉੱਪਰ ਪਰਿਵਾਰ ਵੱਲੋਂ ਉਹਨਾਂ ਦੀ ਵਿਰੋਧਤਾ ਕੀਤੀ ਗਈ ਅਤੇ ਉਹਨਾਂ ਤੋਂ ਪੁੱਛਿਆ ਗਿਆ ਕਿ ਕਿਸ ਤਹਿਤ ਸਾਡਾ ਘਰ ਢਾਇਆ ਜਾ ਰਿਹਾ, ਤਾਂ ਉਹਨਾਂ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਲਹਿਰ ਚੱਲ ਰਹੀ ਆ, ਉਸ ਦੇ ਵਿਸ਼ੇ ਦੇ ਤੁਹਾਡੇ ਘਰ ਦੀ ਢਹਿ ਢੇਰੀ ਕਰਨ ਦੇ ਜਿਹੜੇ ਆਰਡਰ ਆਏ ਹੋਏ ਨੇ ਕਿ ਤੁਸੀਂ ਨਸ਼ਾ ਤਸਕਰੀ ਦਾ ਕੰਮ ਕਰਦੇ ਹੋ। ਪਰ ਅੱਜ ਉਹ ਪਰਿਵਾਰ ਸਾਡੇ ਨਾਲ ਜੁੜ ਚੁੱਕਿਆ ਅਤੇ ਉਹ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਨਸ਼ਾ ਤਸਕਰੀ ਦਾ ਕੋਈ ਕੰਮ ਨਹੀਂ ਕਰਦੇ, ਸਿਰਫ ਸਾਨੂੰ ਆਪਣੀ ਨਿੱਜੀ ਰੰਜਿਸ਼ ਕਰਕੇ ਬਦਨਾਮ ਕੀਤਾ ਜਾ ਰਿਹਾ। ਇਸ ਲਈ ਅਸੀਂ ਪਰਿਵਾਰ ਨਾਲ ਗੱਲਬਾਤ ਕਰਨ ਲਈ ਜੁੜੇ ਹਾਂ। ਆਓ ਕਰਵਾਉਂਦੇ ਹਾਂ ਤੁਹਾਡੀ ਪਰਿਵਾਰ ਨਾਲ ਗੱਲ ਅਤੇ ਸੁਣਾਉਂਦੇ ਹਾਂ ਪਰਿਵਾਰ ਕੀ ਕਹਿਣਾ ਚਾਹੁੰਦਾ ਹੈ। ਹਾਂਜੀ ਵੀਰੇ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਅਜੇ ਗਿੱਲ ਵੀਰੇ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਵੀਰੇ ਆਪਾਂ ਜਗਰਾਉਂ ਰਾਣੀ ਵਾਲੇ ਖੂਹ ਦੇ ਰਹਿਣ ਵਾਲੇ ਵੀਰੇ, ਸੱਤ ਨੰਬਰ ਚੋਂ।
ਤੁਸੀਂ ਅੱਜ ਮੀਡੀਆ ਦੇ ਰੂਬਰੂ ਹੋਣ ਲੱਗੇ ਹੋ, ਕੀ ਕਾਰਨ ਹੈਗਾ ਜੀ?
ਇਹਦਾ ਕਾਰਨ ਵੀਰੇ ਵੀ ਜਿਹੜਾ ਆਪਣਾ ਸਤਾਰਾਂ ਤਰੀਕ ਨੂੰ ਘਰ ਢਾਇਆ ਗਿਆ ਹੈ।
ਜੀ।
ਠੀਕ ਹੈ ਵੀਰੇ, ਤੇ ਇਹਦੇ ਵਿੱਚ ਵੀ ਮੈਨੂੰ ਨਸ਼ਾ ਤਸਕਰ ਬਣਾਇਆ ਗਿਆ ਹੈ। ਇਹ ਵੀਰੇ ਮੇਰੇ ਤੇ ਕੋਈ ਆਪਣਾ ਰੀਅਲ ਪਰਚਾ ਕੋਈ ਨਹੀਂ ਹੈਗਾ, ਜਾਂ ਮੈਂ ਇੱਦਾਂ ਦਾ ਕੰਮ ਕਦੇ ਕੋਈ ਨਹੀਂ ਕਰਿਆ ਹੈਗਾ ਗਾ ਅੱਜ ਤੱਕ। ਇਹ ਸਿਰਫ ਵੀ ਮੈਂ ਮੇਰੀ ਲਵ ਮੈਰਿਜ ਹੋਈ ਆ ਕੁੜੀ ਨਾਲ ਮਹੱਲੇ ਦੇ ਵਿੱਚ, ਮਹੱਲੇ ਸਾਡੇ ਮਹੱਲੇ ਦੀ ਕੁੜੀ ਆ ਜੀ ਉਹ।
ਜੀ।
ਇਹਦੇ ਕਰਕੇ ਜਿਹੜਾ ਮੇਰਾ ਸਹੁਰਾ ਪਰਿਵਾਰ ਆ ਜੀ, ਇਹਦਾ ਮੁੱਖ ਕਾਰਨ ਜੀ ਉਹ ਆ, ਤੇ ਉਹ ਪੋਲੀਟੀਕਲ ਪਾਰਟੀ ਦੇ ਨਾਲ ਸੰਬੰਧਿਤ ਆ ਜੀ, ਮੇਰੇ ਆਪੋਜ਼ਿਟ ਪਾਰਟੀ ਨਾਲ।
ਜੀ। ਅਜੇ ਜੀ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਨੇ ਮੁਹਿੰਮ ਚਲਾਈ ਆ, ਉਹਦੇ ਰਿਕਾਰਡਿੰਗ ਹੀ ਜਦੋਂ ਵੀ ਘਰ ਢਾਇਆ ਜਾਂਦਾ ਤਾਂ ਨੋਟਿਸ ਵਗੈਰਾ ਆਉਂਦੇ ਆ ਜੀ, ਨੋਟਿਸ ਜਾਰੀ ਹੁੰਦਾ ਜਾਂ ਸੰਬੰਧਿਤ ਅਧਿਕਾਰੀਆਂ ਨੂੰ ਜਾਣੂ ਕਰਵਾਇਆ ਜਾਂਦਾ, ਫਿਰ ਉਹ ਤੁਹਾਨੂੰ ਨੋਟਿਸ ਦੇ ਕੇ ਜਾਂਦੇ ਆ। ਕੋਈ ਇਦਾਂ ਦੀ ਗੱਲਬਾਤ ਹੋਈ ਸੀ ਇਸ ਤੋਂ ਪਹਿਲਾਂ ਜੀ?
ਨਹੀਂ ਸਰ, ਸਾਨੂੰ ਸਿਰਫ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਨੋਟਿਸ ਆਇਆ ਸੀ ਜੀ। ਉਹਦੇ ਵਿੱਚ ਸਰ ਈਓ ਨੂੰ ਅਸੀਂ ਈਓ ਨਾਲ ਈਓ ਸਰ ਨਾਲ ਅਸੀਂ ਗੱਲਬਾਤ ਕੀਤੀ ਸਾਹਿਬ ਨਾਲ, ਉਹਨਾਂ ਨੇ ਸਿਰਫ ਸਾਨੂੰ ਇਹ ਦੱਸਿਆ, ਕਹਿੰਦੇ ਵੀ ਜਾਂ ਘਰ ਦੀ ਕੋਈ ਰਜਿਸਟਰੀ ਜਾਂ ਕੋਈ ਨਕਸ਼ਾ ਜਾਂ ਕੋਈ ਐਫੀਡੈਵਿਟ ਤੁਸੀਂ ਦਿਖਾ ਸਕਦੇ ਹੋ, ਤੇ ਸਾਨੂੰ ਇਹ ਗੱਲ ਕਦੇ ਨਹੀਂ ਦੱਸੀ ਗਈ ਵੀ ਤੁਹਾਨੂੰ ਸਟੇ ਲੈਣੀ ਜ਼ਰੂਰੀ ਹੈ। ਤੇ ਇਸ ਕਰਕੇ ਜੀ ਅਸੀਂ ਘਰ ਦੀ ਰਜਿਸਟਰੀ ਮੇਰੀ ਮੰਮੀ ਦੀ, ਜੋ ਕਿ ਸਾਡੇ ਤੋਂ ਵੀ ਮੇਰੀ ਐਫ ਆਈ ਆਰ ਤੋਂ ਬਹੁਤ ਪਹਿਲਾਂ ਦਾ ਸਾਡਾ ਘਰ ਬਣਿਆ ਹੋਇਆ ਹੈ।
ਜਿਹੜਾ ਤਿੰਨ ਚਾਰ ਮਹੀਨੇ ਪਹਿਲਾਂ ਨੋਟਿਸ ਦੀ ਤੁਸੀਂ ਗੱਲ ਕਰਦੇ ਹੋ, ਉਹ ਨੋਟਿਸ ਦੇ ਵਿੱਚ ਕੀ ਲਿਖਿਆ ਹੋਇਆ ਸੀਗਾ ਜੀ?
ਉਹ ਨੋਟਿਸ ਦੇ ਵਿੱਚ ਇਹੀ ਗੱਲ ਲਿਖੀ ਸੀਗੀ ਜੀ ਵੀ ਮੇਰਾ ਵੀ ਘਰ ਦਾ ਕੋਈ ਵੀ ਤੁਸੀਂ ਪ੍ਰੂਫ ਦਿਖਾ ਸਕਦੇ ਹੋ।
ਘਰ ਦਾ ਕੋਈ ਵੀ
ਤੇ ਵੀ ਸਰ ਮੇਰੇ ਨਾਮ ਤੇ ਆਇਆ ਸੀ ਜੀ ਉਹ ਨੋਟਿਸ ਵੀ ਸੱਤ ਦਿਨ ਦੇ ਅੰਦਰ ਅੰਦਰ ਤੁਹਾਨੂੰ ਵੀ ਇੱਕ ਘਰ ਦਾ ਕੋਈ ਵੀ ਪ੍ਰੂਫ ਦੇਣਾ ਪਊਗਾ।
ਅੱਛਾ, ਨੋਟਿਸ ਤੁਹਾਡੇ ਨਾਮ ਤੇ ਆਈ, ਜਿਹੜੀ ਇਹ ਪ੍ਰਾਪਰਟੀ ਹੈ ਤੁਹਾਡੇ ਨਾਮ ਤੇ ਹੈ ਜੀ?
ਨਹੀਂ ਸਾਰੇ ਮੇਰੀ ਮੰਮੀ ਦੇ ਨਾਂ ਤੇ ਆ।
ਤੇ ਫਿਰ ਕਿਹੜੇ ਬੇਸ ਦੇ ਉੱਪਰ ਇਹਨੂੰ ਘਰ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ? ਉਹਦਾ ਕਾਰਨ ਕੀ ਹੈ ਅਸਲ ਦੇ ਵਿੱਚ ਜੀ ਫਿਰ?
ਇਹੀ ਤਾਂ ਸਰ ਸਾਨੂੰ ਨਹੀਂ ਹਾਲੇ ਤੱਕ ਪਤਾ ਲੱਗ ਰਿਹਾ। ਪੁਲਿਸ ਪ੍ਰਸ਼ਾਸਨ ਕਹਿ ਰਹੀ ਹੈ ਜੀ ਵੀ ਕਮੇਟੀ ਵਾਲਿਆਂ ਨੇ ਢਾਇਆ ਜੀ, ਨਗਰ ਕੌਂਸਲਰ ਨੇ, ਤੇ ਨਗਰ ਕੌਂਸਲਰ ਵਾਲੇ ਕਹਿ ਰਹੇ ਆ ਜੀ ਕਿ ਪੁਲਿਸ ਪ੍ਰਸ਼ਾਸਨ ਨੇ। ਪੁਲਿਸ ਪ੍ਰਸ਼ਾਸਨ ਕਹਿੰਦੀ ਅਸੀਂ ਤਾਂ ਸਿਰਫ ਉਹਨਾਂ ਦੀ ਪ੍ਰੋਟੈਕਸ਼ਨ ਲਈ ਆਏ ਸੀ।
ਅੱਛਾ, ਪੁਲਿਸ ਦਾ ਇਹ ਕਹਿਣਾ ਜੀ ਮੌਕੇ ਤੇ। ਸੇ ਜਦੋਂ ਇੱਕ ਅਸੀਂ ਵੀਡੀਓ ਵੀ ਦੇਖੀ ਆ, ਜਦੋਂ ਤੁਹਾਡੇ ਘਰ ਦੀ ਢਾਉਣ ਲੱਗੇ ਸੀਗੇ ਤਾਂ ਇੱਥੇ ਪੱਤਰਕਾਰਾਂ ਨਾਲ ਵੀ ਬਦਸਲੂਕੀ ਕੀਤੀ ਗਈ ਆ। ਉਹਨਾਂ ਦਾ ਵੀ ਸ਼ਾਇਦ ਕੋਈ ਕਿਤੇ ਨਾ ਕਿਤੇ ਇਹੀ ਸਵਾਲ ਸੀਗਾ ਕਿ ਤੁਹਾਡੇ ਕੋਲੇ ਕੋਈ ਨੋਟਿਸ ਨਹੀਂ ਹੈਗਾ, ਕਿਸ ਬਿਹੇਵ ਤੇ ਤੁਸੀਂ ਢਾਉਣ ਆਏ ਹੋ ਮਕਾਨ ਨੂੰ। ਫਿਰ ਜਦੋਂ ਇੱਕ ਵਾਰੀ ਕਹਿੰਦੇ ਵਾਪਸ ਵੀ ਚਲੇ ਗਏ ਸੀਗੇ, ਦੁਬਾਰਾ ਜਦੋਂ ਪੁਲਿਸ ਆਈ ਤਾਂ ਦੁਬਾਰਾ ਢਾਉਣ ਆਈ ਤਾਂ ਦੁਬਾਰਾ ਵੀ ਉਹਨਾਂ ਕੋਲੇ ਕੋਈ ਨੋਟਿਸ ਨਹੀਂ ਸੀਗਾ ਜੀ। ਉਹਦਾ ਕੀ ਕਾਰਨ ਰਿਹਾ ਫਿਰ?
ਹਾਂਜੀ ਸਰ, ਕਿਉਂਕਿ ਮੈਂ ਤੇ ਮੇਰੇ ਪਾਪਾ ਜੀ ਉਸ ਟਾਈਮ ਕਚਹਿਰੀਆਂ ਦੇ ਵਿੱਚ ਸੀਗੇ। ਅਸੀਂ ਉਹਨਾਂ ਨੂੰ ਇੱਕ ਨੋਟ ਉਹ ਨੋਟਿਸ ਭਜਵਾਇਆ ਸੀ ਵਕੀਲ ਸਾਹਿਬ ਵੱਲੋਂ ਤੇ ਸਰਕਾਰੀ ਪਿਆਦਾ ਲੈ ਕੇ ਆਇਆ ਸੀਗਾ ਵੀ ਇਹਦਾ ਕੋਰਟ ਦੇ ਵਿੱਚ ਆਲਰੇਡੀ ਹੁਣ ਇਹਨਾਂ ਨੇ ਕੇਸ ਲਾਤਾ, ਇਸ ਲਈ ਤੁਸੀਂ ਇਹਨੂੰ ਢਾਹ ਢਾਹ ਨਹੀਂ ਸਕਦੇਗੇ ਵੀ ਛੱਬੀ ਤਰੀਕ ਨੂੰ ਤੁਸੀਂ ਆਪਣੀ ਪੱਖ ਰੱਖਣਾ ਵਾ ਵੀ ਕਿਹੜੇ ਤੁਹਾਡੇ ਕੋਲੇ ਆਰਡਰ ਆ ਢਾਉਣ ਦੇ ਤੇ ਤੁਸੀਂ ਸਾਨੂੰ ਦਿਖਾਓ।
ਜੀ ਜੀ ਯਾਨੀ ਛੱਬੀ ਤੋਂ ਪਹਿਲਾਂ ਪਹਿਲੇ ਉਹਨੇ ਆਪਣੀ ਕਾਰਵਾਈ ਪਾਉਣੀ ਸ਼ੁਰੂ ਕਰਤੀ ਜੀ।
ਹਾਂਜੀ ਸਰ, ਪਹਿਲਾਂ ਹੀ ਕਰਤੀ ਪਹਿਲਾਂ।
ਤੇ ਤੁਹਾਡੇ ਤੇ ਕੋਈ ਇਸ ਤੇ ਤੁਹਾਡੇ ਪਰਿਵਾਰ ਦੇ ਉੱਪਰ ਜਾਂ ਤੁਹਾਡੇ ਉੱਪਰ ਕੋਈ ਐਨਡੀਪੀਐਸ ਦਾ ਪਰਚਾ ਇਸ ਤੋਂ ਪਹਿਲਾਂ ਹੈਗਾ ਜੀ?
ਹਾਂਜੀ ਸਰ, ਵੀ ਐਨਡੀਪੀਐਸ ਦੇ ਪਰਚੇ ਤਾਂ ਮੇਰੇ ਤੇ ਹੈਗੇ ਆ ਜੀ। ਇਹ ਇਹਦਾ ਮੁੱਖ ਕਾਰਨ ਦੋ ਹਜ਼ਾਰ ਬਾਈ ਦੇ ਵਿੱਚ ਮੇਰੀ ਮੇਰੇ ਸਹੁਰਾ ਪਰਿਵਾਰ ਨਾਲ ਥੋੜੀ ਜੀ ਵੀ ਕੁੜੀ ਕਰਕੇ ਲੜਾਈ ਹੋ ਗਈ, ਕਿਉਂਕਿ ਮੈਂ ਫੜਿਆ ਗਿਆ ਸੀ ਜੀ ਉਸ ਦਿਨ ਕੁੜੀ ਦੇ ਨਾਲ, ਹਨਾ ਜੀ, ਗੱਲਬਾਤ ਕਰਦਾ।
ਜੀ।
ਤੇ ਇਸੇ ਇਸ ਦਾ ਮੁੱਖ ਕਾਰਨ ਇਹੀ ਹੈ ਜੀ, ਇਹਨਾਂ ਨੇ ਮੇਰੀ ਬਾਈ ਤਰੀਕ ਬਾਈ ਦੋ ਹਜ਼ਾਰ ਬਾਈ ਦੇ ਵਿੱਚ ਤਿੰਨ ਤਰੀਕ ਨੂੰ ਨਵੇਂ ਸਾਲ ਤੋਂ ਦੋ ਦਿਨ ਬਾਅਦ ਪਹਿਲਾਂ ਬਾਅਦ ਗੱਡੀ ਭੰਨੀ ਸੀਗੀ ਇਹਨਾਂ ਨੇ ਮੇਰੀ।
ਗੱਡੀ ਭੰਨਣ ਦਾ ਕਾਰਨ ਵੀ ਤੁਹਾਡਾ ਸਿਰਫ ਇਹ ਲਵ ਮੈਰਿਜ ਹੀ ਹੈ ਜੀ।
ਹਾਂਜੀ ਸਰ, ਉਸ ਤੋਂ ਪਹਿਲਾਂ ਮੇਰੇ ਤੇ ਕੋਈ ਪਰਚਾ ਨਹੀਂ ਸੀ।
ਤੁਸੀਂ ਹੁਣ ਕਹਿਣਾ ਕੀ ਚਾਹੁੰਦੇ ਹੋ ਵੀ ਜਿਹੜਾ ਐਨਡੀਪੀਐਸ ਦਾ ਪਰਚਾ ਵਾ, ਤੁਸੀਂ ਇਹ ਧੰਦਾ ਕਰਦੇ ਹੋ ਜਾਂ ਤੁਹਾਡੇ ਤੇ ਨਜਾਇਜ਼ ਪਰਚੇ ਦਿੱਤੇ ਗਏ? ਮੈਂ ਇਹ ਸਵਾਲ ਕੀਤਾ ਤੁਹਾਨੂੰ।
ਨਾ ਸਰ, ਮੇਰਾ ਮੀਡੀਆ ਦੇ ਵਿੱਚ ਆਉਣ ਦਾ ਮੁੱਖ ਕਾਰਨ ਇਹੀ ਆ ਵੀ ਮੈਂ ਨਾ ਕੋਈ ਨਸ਼ਾ ਤਸਕਰ ਆ ਜੀ। ਮੈਨੂੰ ਇਹਨਾਂ ਨੇ ਬਿਨਾਂ ਗੱਲ ਤੋਂ ਨਸ਼ਾ ਤਸਕਰ ਬਣਾਈ ਜਾ ਰਹੇ ਆ। ਜੇ ਮੈਂ ਨਸ਼ਾ ਤਸਕਰ ਹੁੰਦਾ ਤੇ ਮੈਂ ਅੱਜ ਮੀਡੀਆ ਦੇ ਵਿੱਚ ਜੀ ਨਾ ਆਉਂਦਾ।
ਨਹੀਂ, ਜਦੋਂ ਉਹ ਮਕਾਨ ਢਾਉਣ ਦੀ ਗੱਲ ਕਰ ਰਹੇ ਆ ਜੀ, ਤਾਂ ਜਿਹੜੀ ਮੁਹਿੰਮ ਚੱਲੀ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਹੀ ਫਿਰ ਘਰ ਢਾਹ ਜਾਂਦੇ ਆ। ਫਿਰ ਜੇ ਤੁਸੀਂ ਨਸ਼ਾ ਤਸਕਰੀ ਦਾ ਕੰਮ ਨਹੀਂ ਕਰਦੇ, ਕੋਈ ਵੀ ਕਾਰੋਬਾਰ ਤੁਹਾਡਾ ਗੋਰਖ ਧੰਦਾ ਨਹੀਂ ਹੈਗਾ, ਫਿਰ ਤੁਹਾਡੇ ਨਾਲ ਇਹ ਧੱਕਾ ਦਾ ਹੋਣਾ ਬਹੁਤ ਗੈਰ ਕਾਨੂੰਨੀ ਹੈ ਜੀ ਇਹ।
ਹਾਂਜੀ ਸਰ, ਵੀ ਸਾਨੂੰ ਤਾਂ ਖੁਦ ਨੂੰ ਨਹੀਂ ਇਹ ਗੱਲ ਪਤਾ ਲੱਗਦੀ ਸਾਡੀ ਕਿਸੇ ਨਾਲ ਕੀ ਰੰਜਿਸ਼ ਹੈ ਜੀ, ਜਾਂ ਸਾਡੀ ਈਓ ਸਾਹਿਬ ਨਾਲ ਜਾਂ ਨਗਰ ਕੌਂਸਲਰ ਨਾਲ ਜਾਂ ਪੁਲਿਸ ਪ੍ਰਸ਼ਾਸਨ ਨਾਲ, ਸਾਨੂੰ ਹਾਲੇ ਤੱਕ ਕੁਛ ਨਹੀਂ ਪਤਾ। ਮੇਰੇ ਕੋਰਟ ਦੇ ਵਿੱਚ ਸਰ ਕੇਸ ਚੱਲ ਰਹੇ ਆ ਆਲਰੇਡੀ।
ਜੀ।
ਮੇਰੇ ਮੇਰਾ ਇਹ ਵੀ ਝੂਠੇ ਪਰਚਿਆਂ ਵਾਲਾ ਕੇਸ ਚੱਲ ਰਿਹਾ ਜੀ ਮੇਰਾ ਲੁਧਿਆਣੇ ਇੱਕ ਨੰਬਰ ਕੋਰਟ 'ਚ ਵੀ। ਹਾਂਜੀ, ਵੀ ਮੇਰੇ ਤੇ ਝੂਠੇ ਪਰਚੇ ਮੇਰੇ ਵਿਆਹ ਕਰਕੇ ਪੈ ਰਹੇ ਆ ਸਾਰੇ ਹੀ।
ਜਾਣੀ ਤੁਹਾਡੇ ਕਹਿਣ ਦਾ ਮਤਲਬ ਹੈ ਜਿੱਥੇ ਜਿੱਥੇ ਵੀ ਤੁਹਾਨੂੰ ਨਾਮਜ਼ਦ ਕੀਤਾ ਗਿਆ, ਸਿਰਫ ਤੁਹਾਨੂੰ ਇੱਕ ਨਜਾਇਜ਼ ਤਰੀਕੇ ਨਾਲ ਉਹਦੇ ਵਿੱਚ ਉਲਝਾਇਆ ਗਿਆ ਜੀ।
ਹਾਂਜੀ ਸਰ, ਮੈਨੂੰ ਜਿਨ੍ਹਾਂ ਨਾਲ ਨਾਮਜ਼ਦ ਕਰਦੇ ਆ ਜੀ, ਹਾਲੇ ਤੱਕ ਤਾਂ ਉਹ ਲੋਕ ਨਹੀਂ ਮੈਨੂੰ ਜਾਣਦੇ ਜੀ, ਚਾਹੇ ਉਹਨਾਂ ਤੋਂ ਜਾ ਕੇ ਤੁਸੀਂ ਪੁੱਛ ਸਕਦੇ ਹੋ ਵੀ ਉਹ ਉਹ ਲੋਕ ਜਿਹੜੇ ਮੇਰੇ ਨਾਲ ਮੈਨੂੰ ਜਿਨ੍ਹਾਂ ਨਾਲ ਜੋੜਿਆ ਗਿਆ ਉਹ ਮੈਨੂੰ ਜਾਣਦੇ ਆ ਜੀ ਹਾਲੇ ਤੱਕ।
ਜੀ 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 ਜੀ
ਵੀ ਉਹ ਮੈਨੂੰ ਅੱਜ ਤੱਕ ਉਹਨਾਂ ਨੂੰ ਅਸੀਂ ਤਾਂ ਕਦੇ ਮਿਲੇ ਵੀ ਨਹੀਂ, ਫੋਨ ਤੇ ਗੱਲ ਨਹੀਂ ਕਦੇ, ਮੈਂ ਤਾਂ ਜਾਣ ਦੇਖੇ ਵੀ ਨਹੀਂ ਉਹ ਜੀ।
ਠੀਕ ਹੈ, ਜਾਣੀ ਐਨਡੀਪੀਐਸ ਦੇ ਪਰਚੇ ਜਿਹੜੇ ਤੁਹਾਡੇ ਤੇ ਹੋਏ ਆ ਉਹ ਬਿਲਕੁਲ ਨਜਾਇਜ਼ ਹੋਏ ਨੇ ਜੀ।
ਹਾਂਜੀ ਸਰ, ਬਿਲਕੁਲ
ਹੁਣ ਤੁਸੀਂ ਫਿਰ ਪੁਲਿਸ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਜੀ। ਮੈਂ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ ਤੇ ਐਸਸੀ ਕਮਿਸ਼ਨ ਤੋਂ ਇਹੀ ਮੰਗ ਕਰਦਾ ਵਾਂ ਜੀ, ਇਹ ਮੇਰੇ ਪਰਚਿਆਂ ਦੀ ਜਾਂਚ ਕੀਤੀ ਜਾਵੇ ਸਰ, ਤੇ ਮੈਨੂੰ ਬਣਦਾ ਇਨਸਾਫ ਮਿਲੇ ਜੀ। ਵੀ ਜਿਹੜਾ ਵੀ ਮੇਰੇ ਨਾਲ ਧੱਕਾ ਹੋ ਰਿਹਾ ਵਾ, ਵੀ ਬਸ ਮੈਨੂੰ ਆਪ ਨੂੰ ਖੁਦ ਨਹੀਂ ਪਤਾ ਲੱਗ ਰਿਹਾ ਜੀ ਕੀ ਹੋਈ ਜਾ ਰਿਹਾ ਜੀ।
ਇੱਕ ਜਦੋਂ ਇਸ ਇਸ ਜਗ੍ਹਾ ਦੇ ਉੱਪਰ ਢਾਹ ਢਵਾਈ ਕਰਨ ਆਏ ਸੀ ਤਾਂ ਇੱਕ ਕਾਕਾ ਡੌਨ ਦੀਆਂ ਨਾਮ ਦੀਆਂ ਖਬਰਾਂ ਲੱਗੀਆਂ ਸੀਗੀਆਂ ਜੀ ਕਿ ਕਾਕੇ ਡੌਨ ਦਾ ਘਰ ਢਾਇਆ ਜਾ ਰਿਹਾ। ਨਾਮ ਕਾਕਾ ਡੌਨ ਬੜਾ ਵੱਡਾ ਸੁਣਨ ਦੇ ਵਿੱਚ ਆਉਂਦਾ, ਪਰ ਜਦੋਂ ਘਰ ਆ ਕੇ ਦੇਖਦੇ ਆ ਤਾਂ ਲੱਗਦਾ ਨਹੀਂ ਹੈਗਾ ਕਿ ਕਾਕੇ ਕਿਸੇ ਬ- ਕਿਸੇ ਵੱਡੇ ਡੌਨ ਦਾ ਘਰ ਹੋਊ। ਇਹਦੇ ਬਾਰੇ ਕੀ ਕਹਿਣਾ ਚਾਹੋ? ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ ਸਰ, ਇਹ ਤਾਂ ਜੀ ਕਾਕਾ ਡੌਨ ਕਿਸੇ ਫਾਰ ਇਹ ਤਾਂ ਇਹਦੇ ਥੋੜਾ ਜਿਹਾ ਮੇਰੇ ਸਹੁਰੀ ਪਰਿਵਾਰ ਨੇ ਉੱਥੇ ਜਦੋਂ ਰਿਪੋਰਟ ਦਿੰਦੇ ਸੀਗੇ ਮੇਰੇ ਖਿਲਾਫ ਕੋਈ ਵੀ, ਉਦੋਂ ਕਾਕਾ ਡੌਨ ਲਿਖਾ ਦਿੰਦੇ ਸੀਗੇ ਜੀ। ਹੋਰ ਕਾਕੇ ਡੌਨ ਦਾ ਕੋਈ ਕਾਰਨ ਨਹੀਂ, ਸਾਡੇ ਸਾਰੇ ਪ੍ਰੂਫਾਂ 'ਚ ਸਾਰੇ ਕਿਤੇ ਕਾਕਾ ਸਿੰਘ ਹੀ ਚੱਲਦਾ ਪਿਆ ਬਾਈ।
ਠੀਕ ਹੈ, ਜਾਣੀ ਤੁਹਾਡੇ ਜਿਹੜੇ ਕ- ਕਾਕਾ ਡੌਨ ਜਿਹੜੇ ਫਾਦਰ ਸਾਹਿਬ ਆ, ਉਹਨਾਂ ਤੇ ਵੀ ਕੋਈ ਪਰਚਾ ਨਹੀਂ ਹੈਗਾ ਜੀ ਇਦਾਂ ਦਾ?
ਨਹੀਂ ਸਰ, ਉਹ ਪਹਿਲਾਂ ਮੇਰੇ ਡੈਡੀ ਦੇ ਨਾਮ ਤੇ ਹੀ ਕਾਕਾ ਡੌਨ ਦੇ ਨਾਂ ਤੇ ਹੀ ਆਏ ਸੀ ਵੀ ਅਸੀਂ ਘੱਟ ਹੋਣਾ ਵਾ।
ਜੀ।
ਜਦੋਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ, ਮੇਰੀ ਭੈਣ ਨੇ ਆਪਣਾ ਪੱਖ ਰੱਖਿਆ ਵੀ ਕਾਕੇ ਡੌਨ ਤੇ ਤਾਂ ਕੋਈ ਪਰਚਾ ਹੀ ਨਹੀਂ ਕਾਕੇ ਮੇਰੇ ਡੈਡੀ ਤੇ, ਹਨਾ ਜੀ।
ਜੀ।
ਫਿਰ ਉਹ ਇਸ ਕਰਕੇ ਜੀ ਉਹਨਾਂ ਦੀ ਮੇਨ ਕਾਰਨ ਉਹਨਾਂ ਦਾ ਇਹ ਬਣ ਗਿਆ ਵੀ ਅਜੇ ਤੇ ਹੈਗੇ ਵੀ ਅਸੀਂ ਅਜੇ ਦਾ ਨਾਂ ਲੈ ਦਿੰਦੇ ਬਿਨਾਂ ਗੱਲ ਤੇ।
ਜੀ ਜੀ
ਇਸ ਕਰਕੇ ਉਹਨਾਂ ਨੇ ਬਿਨਾਂ ਗੱਲ ਤੋਂ ਮੇਰਾ ਨਾਂ ਲੈਣਾ ਸ਼ੁਰੂ ਕਰ ਦਿੱਤਾ।
ਜੀ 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 ਇੱਕ ਤੁਸੀਂ ਸਾਨੂੰ ਦੱਸਿਆ ਕਿ ਤੁਹਾਡੇ ਫਾਦਰ ਸਾਹਿਬ ਨੂੰ ਜਾਂ ਤੁਹਾਡੇ ਪਰਿਵਾਰ ਨੂੰ ਬਾਰ-ਬਾਰ ਥਾਣੇ ਬੁਲਾਇਆ ਜਾਂਦਾ ਜੀ, ਕੀ ਕਾਰਨ ਆ ਉਹਦਾ ਜੀ?
ਹਾਂਜੀ ਸਰ, ਉਹ ਤਾਂ ਸਾਨੂੰ ਜਦੋਂ ਵੀ ਕਦੇ ਵੀ ਅੱਜ ਤੱਕ ਥਾਣੇ ਬੁਲਾਇਆ, ਮੇਰੇ ਤੇ ਝੂਠੇ ਪਰਚੇ ਪਏ, ਸਾਨੂੰ ਕਦੇ ਕੁਛ ਨਹੀਂ ਪਤਾ ਜੀ ਕਿਉਂ ਬੁਲਾਉਂਦੇ। ਤੇ ਕੱਲ ਮੈਨੂੰ ਸਰ ਇੱਕ ਕਾਲ ਆਈ ਸੀਗੀ, ਕਹਿੰਦੇ ਵੀ ਤੇਰੇ ਪਾਪਾ ਨੂੰ ਵੀ ਥਾਣੇ ਭੇਜੋ, ਕਿਸੇ ਨੇ ਕੋਈ ਐਫ ਆਈ ਆਰ ਦਿੱਤੀ ਹੈ ਜੀ, ਜਦ ਕਿ ਕਿਸੇ ਨੇ ਕੋਈ ਐਫ ਆਈ ਆਰ ਨਹੀਂ ਅੱਜ ਤੱਕ ਮੇਰੇ ਡੈਡੀ ਤੇ ਦਿੱਤੀ ਹੋਈ ਹਾਲੇ ਤੱਕ ਜੀ ਮੁਹੱਲੇ ਦੇ ਵਿੱਚ ਜਾਂ ਕਿਸੇ ਨੇ।
ਅੱਛਾ, ਜਾਣੀ ਕਿ ਕੋਈ ਦਰਖਾਸਤ ਨਹੀਂ, ਸਿਰਫ ਦਰਖਾਸਤ ਦੇ ਨਾਮ ਤੇ ਤੁਹਾਨੂੰ ਕਿਹੜੇ ਥਾਣੇ 'ਚੋਂ ਫੋਨ ਆਇਆ ਸੀਗਾ ਜੀ?
ਇਹ ਸਰ ਸਿਟੀ ਜਗਰਾਉਂ ਥਾਣੇ ਦੇ ਵਿੱਚੋਂ ਮੈਨੂੰ ਫੋਨ ਆਇਆ।
ਕਿਹਦੀ ਕਾਲ ਆਈ ਸੀ ਤੁਹਾਨੂੰ ਜੀ ਇਹ?
ਇਹ ਸਰ ਏਐਸਆਈ ਪਤਾ ਪਤਾ ਨਹੀਂ ਕਿਹੜੇ ਕੀ ਨਾਂ ਲੈਂਦੇ ਸੀਗੇ ਜੀ, ਹੁਣ ਮੈਨੂੰ ਯਾਦ ਨਹੀਂ ਹੈਗਾ ਜੀ।
ਜੀ
ਹਾਂਜੀ।
ਜੀ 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 ਅੱਛਾ, ਜਾਣੀ ਤੁਹਾਨੂੰ ਏਐਸਆਈ ਸਾਹਿਬ ਦਾ ਨਹੀਂ ਪਤਾ ਹੈਗਾ ਵੀ ਕਿਹੜੇ ਏਐਸਆਈ ਸਾਹਿਬ ਨੇ ਕਾਲ ਕੀਤੀ ਸੀ?
ਹਾਂਜੀ।
ਉਹਨਾਂ ਦਾ ਬਕ- ਨੰਬਰ ਵਗੈਰਾ ਵਗੈਰਾ ਹੈਗਾ ਤੁਹਾਡੇ ਕੋਲੇ?
ਹਾਂਜੀ ਹਾਂਜੀ ਸਰ, ਮੇਰੇ ਕੋਲ ਕਾਲ ਰਿਕਾਰਡਿੰਗ ਵੀ ਹੈਗੀ ਹੈ।
ਅੱਛਾ, ਕਾਲ ਰਿਕਾਰਡਿੰਗ ਹੈਗੀ ਆ।
ਹਾਂਜੀ ਸਰ।
ਚਲੋ ਸਾਨੂੰ ਤੁਸੀਂ ਉਹ ਕਾਲ ਰਿਕਾਰਡਿੰਗ ਦਿਓ, ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਉੱਪਰ ਚਲਾਉਣ ਦੀ ਜਿਹੜੀ ਤੁਹਾਡੇ ਨਾਲ ਗੱਲਬਾਤ ਹੋਈ ਸੀ।
ਠੀਕ ਹੈ ਸਰ।
ਤੇ ਹੋਰ ਕੀ ਕਹਿਣਾ ਚਾਹੋਗੇ ਜੀ? ਹੋਰ ਤੁਸੀਂ ਕੀ ਮੰਗ ਕਰਦੇ ਹੋ?
ਹੋਰ ਸਰ ਮੈਂ ਇਹੀ ਮੰਗ ਕਰਦਾ ਵਾਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਵੀ ਜਿਹੜਾ ਵੀ ਸਰ ਵੀ ਮੇਰੇ ਨਾਲ ਧੱਕਾ ਹੋ ਰਿਹਾ ਵਾ, ਐਸਐਸਪੀ ਸਾਹਿਬ ਤੋਂ, ਐਸਸੀ ਕਮਿਸ਼ਨ ਤੋਂ ਜਾਂ ਡੀਐਸਪੀ ਸਾਹਿਬ, ਡੀਸੀ ਸਾਹਿਬ ਤੋਂ ਵੀ ਸਿਰਫ ਵੀ ਮੇਰੇ ਜਿਹੜੇ ਪਰਚੀ ਆ ਜੀ, ਇਹਨਾਂ ਦੀਆਂ ਕੋਰਟ ਦੇ ਵਿੱਚ ਕੇਸ ਚੱਲ ਰਹੇ ਆ ਜੀ। ਇਹ ਹਾਲੇ ਤੱਕ ਕੋਈ ਵੀ ਇਹ ਸਾਬਤ ਨਹੀਂ ਕੋਈ ਚੀਜ਼ ਪੁਲਿਸ ਕਰ ਸਕੀ ਵੀ ਵੀ ਇਹਦੇ ਤੇ ਇਹਦੇ ਕੋਲ ਕਦੇ ਕੋਈ ਫੜਿਆ ਗਿਆ ਜਾਂ ਇੱਦਾਂ ਉੱਦਾਂ ਦਾ, ਉਹ ਨਾਮ ਯਾਦ ਕਰੀ ਜਾ ਰਹੇ ਆ। ਇਸ ਕਰਕੇ ਸਰ ਵੀ ਤੁਸੀਂ ਇਹਦੀ ਜਾਂਚ ਕਰੋ ਜੀ ਤੇ ਮੈਨੂੰ ਬਣਦਾ ਇਨਸਾਫ ਦਿਵਾਓ ਜੀ।
ਜਾਣੀ ਤੁਹਾਡੇ ਕਹਿਣ ਦਾ ਮਤਲਬ ਜੇ ਤੁਸੀਂ ਕੈਮਰਿਆਂ ਦੇ ਸਾਹਮਣੇ ਆਏ ਹੋ, ਸਿਰਫ ਇੱਕੋ ਇੱਕ ਪੱਖ ਲੈ ਕੇ ਆਏ ਹੋ ਕਿ ਤੁਸੀਂ ਤੁਹਾਨੂੰ ਨਸ਼ਾ ਤਸਕਰ ਕਹਿ ਕੇ ਬਦਨਾਮ ਕੀਤਾ ਜਾ ਰਿਹਾ, ਜਿ- ਜਿ- ਜਿਸ ਦਾ ਜਿੱਥੇ ਕਿ ਤੁਹਾਡਾ ਇਸ ਵਿੱਚ ਕੋਈ ਰੋਲ ਨਹੀਂ ਹੈਗਾ।
ਹਾਂਜੀ ਸਰ, ਵੀ ਮੇਰਾ ਇਹਦੇ ਕਿਸੇ ਵੀ ਹੋਰ ਕਿਸੇ ਨੂੰ ਨਾ ਮੇਰਾ ਕਿਸੇ ਦੇ ਮੈਂ ਐਂਟੀ ਬੋਲ ਰਿਹਾ ਵਾਂ, ਨਾ ਕਿਸੇ ਦੇ ਕੋਲ, ਸਿਰਫ ਮੇਰਾ ਆਪਣਾ ਪੱਖ ਰੱਖਣਾ ਵੀ ਮੈਂ ਕੋਈ ਨਸ਼ਾ ਤਸਕਰ ਨਹੀਂ ਗਾ। ਜਦੋਂ ਮੈਂ ਅਖਬਾਰਾਂ ਦੇ ਵਿੱਚ ਖਬਰਾਂ ਪੜ੍ਹੀਆਂ ਜੀ ਮੈਂ ਨਸ਼ਾ ਤਸਕਰ ਹਾਂ, ਨਸ਼ਾ ਤਾਂ ਜੀ ਇੱਕ ਮੇਰੀ ਵਾਈਫ ਆ ਜੀ, ਜਿਹੜੀ ਮੈਂ ਜਿਹਦੇ ਨਾਲ ਵੀ ਪਿਆਰ ਕਰਦਾ ਜਾਂ ਵਿਆਹ ਕਰਾਉਣ ਦੀ ਕੋਸ਼ਿਸ਼ ਗੱਲ ਕਰਦਾ ਜੀ ਹਨਾ ਵੀ ਵਿਆਹ ਕਰਾਉਣਾ ਮੈਂ ਜੀ, ਉਹ ਤੇ ਜਦੋਂ ਦੀ ਉਹ ਆਈ ਆ ਜਾਂ ਮੇਰੇ ਦੋ- ਮੇਰੀ ਜ਼ਿੰਦਗੀ ਦੇ ਵਿੱਚ, ਉਦੋਂ ਦਾ ਹੀ ਨਸ਼ਾ ਮੈਨੂੰ ਜੋੜਤਾ ਜੀ ਉਹਨਾਂ ਨੇ ਵੀ ਇਹ ਚਿੱਟਾ ਵੇਚਦਾ ਜੀ।
ਤੁਹਾਡੀ ਵਾਈਫ ਇਸੇ ਮਹੱਲੇ ਦੀ ਰਹਿਣ ਵਾਲੀ ਹੈ ਜੀ? ਕਿੱਥੋਂ ਦੀ ਰਹਿਣ ਵਾਲੀ ਹੈ ਜੀ ਉਹ? ਉਹ ਤੁਹਾਡੇ ਨਾਲ ਜਿਹੜੇ ਤੁਹਾਡਾ ਸਹੁਰਾ ਪਰਿਵਾਰ ਆ ਕਿਉਂ ਰੰਜਿਸ਼ ਰੱਖਦਾ?
ਕਿੱਥੋਂ ਦਾ ਰਹਿਣ ਵਾਲਾ ਜੀ ਤੁਹਾਡਾ ਸਹੁਰਾ ਪਰਿਵਾਰ?
ਮੇਰਾ ਸਹੁਰਾ ਪਰਿਵਾਰ ਜੀ ਸੱਤ ਨੰਬਰ ਚੌਂਕੀ ਦਾ ਹੀ ਰਹਿਣ ਵਾਲਾ ਵਾ ਜੀ। ਮੇਰੇ ਮਹੱਲੇ ਦੇ, ਮੇਰੇ ਘਰ ਦੇ ਥੋੜਾ ਹੀ ਦੂਰ ਉਹਨਾਂ ਦਾ ਚਾਰ ਪੰਜ ਘਰ ਛੱਡ ਕੇ ਘਰ ਆਈ।
ਜੀ।
ਬਸ ਆਹੀ ਉਹਨਾਂ ਨੂੰ ਰੰਜਿਸ਼ ਆਈ ਵੀ ਕੁੜੀ ਨਾਲ ਇਹਦੀ ਗੱਲ ਸੀ ਤੇ ਇਹਨੇ ਕਿਉਂ ਕਰੀ ਆ ਵੀ ਸਾਡੀ ਜਾਂ ਇਦਾਂ ਉਦਾਂ ਕੋਈ ਵੀ ਗੱਲ ਨਹੀਂ।
ਠੀਕ ਹੈ, ਯਾਨੀ ਤੁਹਾਡੀ ਲਵ ਮੈਰਿਜ ਹੋ ਚੁੱਕੀ ਹੈ, ਸਿਰਫ ਇਸੇ ਰੰਜਿਸ਼ ਦੇ ਕਾਰਨ ਹੀ ਤੁਹਾਨੂੰ ਅੱਜ ਬਦਨਾਮ ਕੀਤਾ ਜਾ ਰਿਹਾ।
ਹਾਂਜੀ ਸਰ, ਮੇਰੀ ਲਵ ਮੈਰਿਜ ਹੋ ਗਈ, ਕੁੜੀ ਮੇਰੇ ਨਾਲ ਆਈ ਮੇਰੀ ਵਾਈਫ।
ਜੀ।
ਸਿਰਫ ਮੈਨੂੰ ਬਦਨਾਮ ਕਰਿਆ ਜਾ ਰਿਹਾ ਵੀ ਮੈਂ ਕੋਈ ਨਸ਼ਾ ਤਸਕਰ ਨਹੀਂ ਹੈਗਾ ਸਰ। ਮੇਰਾ ਮੇਨ ਕਾਰਨ ਬਸ ਨਸ਼ਾ ਤਸਕਰੀ ਨਾਲ ਹੀ ਜੁੜਿਆ ਵੀ ਮੈਨੂੰ ਨਜਾਇਜ਼ ਬਣਾਇਆ ਜਾ ਰਿਹਾ ਵਾ, ਵੀ ਮੈਨੂੰ ਇਨਸਾਫ ਦਿਓ।
ਜੀ। ਜੀ, ਠੀਕ ਹੈ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਰਮਨਦੀਪ ਕੌਰ ਆ।
ਜਿਹੜੇ ਅਜੇ ਜੀ ਆ, ਤੁਹਾਡੇ ਕੀ ਲੱਗਦੇ ਨੇ ਜੀ?
ਮੇਰੇ ਹਸਬੰਡ ਨੇ।
ਅੱਛਾ, ਉਹਨਾਂ ਦੇ ਉੱਤੇ ਅਹ, ਤੁਹਾਡੇ ਜਿਹੜੇ ਪੇਕਾ ਪਰਿਵਾਰ ਆ ਉਹ ਦੋਸ਼ ਲਾ ਰਹੇ ਆ ਵੀ ਇਹ ਅਹ, ਕਹਿ ਇਹਨਾਂ ਦੇ ਜਿਹੜੇ ਤੁਹਾਡੇ ਹਸਬੰਡ ਹੀ ਦੱਸ ਰਹੇ ਆ ਵੀ ਭਾਈ ਉਹਨਾਂ ਤੇ ਪਰਚੇ ਦਰਜ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਨਾਮਜ਼ਦ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਚਿੱਟਾ ਤਸਕਰੀ ਦਾ ਟੈਗ ਲਗਾਇਆ ਗਿਆ। ਕੀ ਕਹਿਣਾ ਚਾਹੋਗੇ ਉਹਦੇ ਸੰਬੰਧ ਵਿੱਚ ਜੀ?
ਹਾਂਜੀ, ਬਿਲਕੁਲ ਸਰ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਉਹੀ ਕਰਦੇ ਪਏ ਆ। ਮੇਰਾ ਬ੍ਰਦਰ ਆ ਜੋ ਪੋਲੀਟੀਕਲ, ਸਾਰੇ ਪੋਲੀਟੀਸ਼ਨ ਦੇ ਵਿੱਚ ਹੀ ਨੇ।
ਜੀ।
ਹਾਂਜੀ, ਅਸੀਂ ਮਤਲਬ ਵਿਆਹ ਸਾਡਾ ਹੋਇਆ ਸੀ ਇੱਕ ਜਨਵਰੀ ਨੂੰ, ਪੰਜ ਸਾਲ ਸਾਡਾ ਮਤਲਬ ਰਿਲੇਸ਼ਨ ਰਿਹਾ ਵਾ।
ਜੀ।
ਇੱਕ ਜਨਵਰੀ ਨੂੰ ਸਾਡਾ ਵਿਆਹ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਸੋਲਾਂ ਦਿਨ ਬਾਅਦ ਹੀ ਇਹਨਾਂ ਨੇ ਸਾਡੇ ਘਰੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਧਮਕੀਆਂ ਦਿੱਤੀਆਂ ਵੀ ਜਾਨੋਂ ਮਾਰਨ ਦੀਆਂ।
ਜੀ।
ਉਸ ਤੋਂ ਬਾਅਦ ਅਸੀਂ ਇਸ ਚੀਜ਼ ਦਾ ਇਨ- ਪਰਚਾ ਇਨਸਾਫ ਦੇਣ ਲਈ ਕਰਵਾਉਣ ਲਈ ਨਾ ਥਾਣੇ ਦੇ ਵਿੱਚ ਗਏ, ਉਹਨਾਂ ਨੇ ਸਾਡਾ ਪਰਚਾ ਨਹੀਂ ਕੀਤਾ ਉਹਨਾਂ ਤੇ।
ਜੀ।
ਇਸ ਕਰਕੇ ਅਸੀਂ ਕੋਰਟ ਦੇ ਵਿੱਚ ਆਪਣਾ ਕੇਸ ਲਗਵਾ ਦਿੱਤਾ।
ਜੀ।
ਕੋਰਟ ਦੇ ਵਿੱਚ ਕੇਸ ਲਗਵਾਉਣ ਤੋਂ ਬਾਅਦ ਉਹ ਮਤਲਬ ਇੱਥੇ ਲੱਗ ਗਿਆ ਸਿਟੀ ਥਾਣੇ ਦੇ ਉੱਪਰ। ਇਸ ਚੀਜ਼ ਕਰਕੇ ਵੀ ਸਾਨੂੰ ਸਾਬਿਤ ਕਰਨ ਆ ਸਾਰੀਆਂ ਚੀਜ਼ਾਂ, ਸਾਨੂੰ ਸਾਡਾ ਪਰਚਾ ਦੇਣ ਉਹ। ਇਸ ਕਰਕੇ ਉਹਨਾਂ ਨੇ ਪਰਚਾ ਨਹੀਂ ਦਿੱਤਾ ਤੇ ਮੇਰੇ ਹਸਬੰਡ ਦੇ ਉੱਤੇ ਨਜਾਇਜ਼ ਪਰਚੇ ਕਰ ਦਿੱਤੇ, ਐਨਡੀਪੀਐਸ ਦੇ ਤਿੰਨ ਪਰਚੇ ਕੀਤੇ ਉਹਨਾਂ ਨੇ।
ਜੀ, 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 ਜੀ।
ਤੇ ਉਸ ਟਾਈਮ ਅਸੀਂ ਲੁਧਿਆਣੇ ਰਹਿਣ ਲੱਗ ਗਏ ਸੀ ਇਹ ਸਾਰੀ ਚੀਜ਼ ਕਰਕੇ, ਤੇ ਉਹਨਾਂ ਨੇ ਮਤਲਬ ਉਸ ਤੋਂ ਬਾਅਦ ਸਾਨੂੰ ਲੁਧਿਆਣੇ ਤੋਂ ਹੀ ਮੇਰੇ ਹਸਬੰਡ ਨੂੰ ਕੋਰਟ ਦੇ ਵਿੱਚੋਂ ਚੱਕ ਲਿਆਂਦਾ।
ਜੀ।
ਚੁੱਕ ਕੇ ਉਹਨਾਂ ਨੇ ਸਾਨੂੰ ਬਿਨਾਂ ਦੱਸੇ ਹੀ, ਮਤਲਬ ਸਾਨੂੰ ਦੱਸਿਆ ਨਹੀਂ ਉਹਨਾਂ ਨੇ ਪਹਿਲਾਂ ਇੱਕ ਦਿਨ ਤਾਂ ਪੂਰਾ ਦੱਸਿਆ ਹੀ ਨਹੀਂ ਵੀ ਕਿੱਥੇ ਹੈ ਕਿੱਥੇ ਨਹੀਂ। ਚੌਂਕੀ ਮਾਨ ਤੋਂ ਆਪ ਤਾਂ ਕਰ ਨਹੀਂ ਸਕਦੇ ਸੀ, ਚੌਂਕੀ ਮਾਨ ਤੋਂ ਪਰਚਾ ਪਵਾਇਆ ਉਹਨਾਂ ਨੇ ਸਾਰੀ ਚੀਜ਼।
ਜੀ।
ਉਸ ਤੋਂ ਬਾਅਦ ਸਰ ਉਹਨਾਂ ਨੇ ਅਹ, ਚੌਂਕੀ ਮਾਨ ਤੋਂ ਪਰਚਾ ਪਵਾ ਕੇ ਫਿਰ ਜੇਲ੍ਹ ਤੋਂ ਲਿਆ ਕੇ ਫਿਰ ਫਿਰ ਪਰਚਾ ਪਵਾਇਆ, ਜਦ ਕਿ ਅਸੀਂ ਉਹਨਾਂ ਨੂੰ ਜਾਣਦੇ ਨਹੀਂ ਉਹ ਹੈ ਕੌਣ ਆ, ਕਿੱਥੋਂ ਦੇ ਆ।
ਜੀ ਜੀ ਜੀ।
ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਰਾਤ ਨੂੰ ਵੀ ਮੁੰਡਿਆਂ ਦੇ ਨਾਂ ਪਾਣਾ ਤੇਰੇ ਵਿੱਚ, ਇਸ ਕਰਕੇ ਉਹਨਾਂ ਨੇ ਪਰਚਾ ਕੀਤਾ ਉਹ ਵਾਲਾ। ਉਸ ਤੋਂ ਬਾਅਦ ਸਰ ਉਹਨਾਂ ਨੇ ਇੱਕ ਹੋਰ ਪਰਚਾ ਕੀਤਾ, ਉਹ ਵੀ ਨਜਾਇਜ਼ ਕੀਤਾ।
ਜੀ। ਜੀ ਜੀ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਸਾਡਾ ਇਨਸਾਫ ਚਾਹੀਦਾ ਬਸ ਇਹੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ। ਬਿਨਾਂ ਵਜ੍ਹਾ ਤੋਂ ਸਾਡਾ ਘਰ ਢਾਇਆ, ਸਾਨੂੰ ਕੋਈ ਨੋਟਿਸ ਨਹੀਂ ਆਇਆ। ਸਤਾਰਾਂ ਤਰੀਕ ਨੂੰ ਤਾਂ ਕਮੇਟੀ ਵਾਲੇ ਕਹਿ ਰਹੇ ਕਿ ਸਾਨੂੰ ਸਤਾਰਾਂ ਤਰੀਕ ਨੂੰ ਨੋਟਿਸ ਆਇਆ, ਉਹਨਾਂ ਨੂੰ ਸਤਾਰਾਂ ਤਰੀਕ ਨੂੰ ਆਇਆ, ਫਿਰ ਸਾਨੂੰ ਕਦੋਂ ਦਿੱਤਾ ਉਹਨਾਂ ਨੇ?
ਜੀ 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 ਜੀ।
ਇੱਕ ਦਿਨ ਦੇ ਵਿੱਚ ਕੀ ਸਾਨੂੰ ਨੋਟਿਸ ਦਿੱਤਾ ਉਹਨਾਂ ਨੇ?
ਜੀ। ਠੀਕ- ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਕਾਕਾ ਜੀ।
ਤੁਹਾਨੂੰ ਕਾਕਾ ਡੌਨ ਕਿਹਾ ਜਾਂਦਾ ਜੀ?
ਹਾਂ ਜੀ।
ਤੁਸੀਂ ਕਿੰਨੀਆਂ ਕੁ ਬਦਮਾਸ਼ੀਆਂ ਕੀਤੀਆਂ ਨੇ ਕਿ ਤੁਹਾਨੂੰ ਕਾਕਾ ਨਾਮ ਡੌਨ ਦਾ ਨਾਮ ਦਿੱਤਾ ਗਿਆ?
ਸੀ ਡੌਨ ਜੀ।
ਜੀ।
ਉਦੋਂ ਮੈਂ ਥੋੜਾ ਨੱਚਦਾ ਨੁੱਚਦਾ ਸੀ, ਲੋਕਾਂ ਨੇ ਮੇਰਾ ਨਾਂ ਕਾਕਾ ਡੌਨ ਪਾਤਾ।
ਅੱਛਾ ਜੀ।
ਹੋਰ ਇਹੀ ਚੀਜ਼ ਹੈ ਜੀ, ਹੋਰ ਕੁਝ ਨਹੀਂ ਹੈ।
ਜੀ।
ਦੇਖੋ, ਮੈਂ ਮ- ਇਹ ਨਾ ਵੀਹ ਪੱਚੀ ਸਾਲ ਮੰਡੀ ਚੌਧਰ ਕੀਤੀ ਹੈ ਜੀ।
ਜੀ।
ਮੈਂ ਸੀਮੈਂਟ ਕਿਸੇ ਮਾਨਕ ਦੇ ਚੱਕਿਆ।
ਜੀ।
ਸਰੀਆ ਮੇਰੇ ਭਰਾ ਨੇ, ਬ੍ਰਦਰ ਨੇ ਲੈ ਕੇ ਦਿੱਤਾ।
ਜੀ।
ਮੇਰੇ ਵੱਡੇ ਭਰਾ ਨੇ ਖੜ ਕੇ ਕੋਲੇ ਮਕਾਨ ਪਾਇਆ ਹੈ।
ਜੀ।
ਕੋਈ ਇਹੋ ਜਿਹੇ ਅਸੀਂ ਨਸ਼ਾ ਤਸਕਰ ਨਹੀਂ ਹੈ।
ਕਿੰਨੇ ਕੁ ਪਰਚੇ ਆ ਬਾਈ ਜੀ ਤੁਹਾਡੇ ਤੇ ਨਸ਼ਾ ਤਸਕਰੀ ਦੇ ਜੀ ਜਾਂ ਕੋਈ ਗੁੰਡਾਗਰਦੀ ਦੇ?
ਮੇਰੇ ਤੇ ਕੋਈ ਪਰਚਾ ਨਹੀਂ ਜੀ।
ਫਿਰ ਕਾਕਾ ਡੌਨ ਤੁਹਾਨੂੰ ਕਹਿ ਕੇ ਬਦਨਾਮ ਕੀਤਾ ਜਾ ਰਿਹਾ ਜੀ, ਇਹਦੇ ਬਾਰੇ ਕੀ ਕਹੋਗੇ?
ਬਦਨਾਮ ਕੀਤਾ ਜਾ ਰਿਹਾ, ਬਦਨਾਮ।
ਜੀ। ਤੇ ਹੁਣ ਸਾਨੂੰ ਤੁਹਾਡੇ ਬੇਟੇ ਨੇ ਦੱਸਿਆ ਕਿ ਤੁਹਾਡਾ ਮਕਾਨ ਢਾਉਣ ਆ ਗਏ ਸੀ ਸਤਾਰਾਂ ਤਰੀਕ ਨੂੰ, ਕੋਈ ਨੋਟਿਸ ਵਗੈਰਾ ਤੁਹਾਡੇ ਕੋਲੇ ਆਇਆ ਜੀ?
ਕੋਈ ਨੋਟਿਸ ਨਹੀਂ ਆਇਆ ਜੀ।
ਫਿਰ ਕੀ ਕਾਰਨ ਰਹੇ ਬਾਈ ਜੀ ਕਿ ਤੁਹਾਡੇ ਨਾਲ ਇਹ ਜਦੋਜਹਿਦ ਕਰਕੇ ਤੁਹਾਨੂੰ ਖੱਜਲ ਖੁਆਰ ਕੀਤਾ ਜਾ ਰਿਹਾ?
ਕੁਛ ਨਹੀਂ ਜੀ, ਕੁਛ ਦੱਸਦੇ ਨਹੀਂ ਸਾਨੂੰ, ਕਹਿੰਦੇ ਵੀ ਕਮੇਟੀ ਨੇ ਢਾਉਣਾ ਵਾ, ਪੁਲਿਸ ਕਹਿੰਦੀ ਸਾਨੂੰ ਕਮੇਟੀ ਨੇ ਢਾਉਣਾ, ਕਮ- ਕਮੇਟੀ ਵਾਲੇ ਕਹਿੰਦੇ ਪੁਲਿਸ ਨੇ ਢਾਉਣਾ।
ਅੱਛਾ ਜੀ। ਇੱਕ ਤੁਹਾਡੇ ਬੇਟੇ ਨੇ ਦੱਸਿਆ ਕਿ ਤੁਹਾਨੂੰ ਕੋਈ ਕਾਲ ਵੀ ਆਈ ਸੀ ਕਿ ਤੁਹਾਨੂੰ ਥਾਣੇ ਬੁਲਾਇਆ ਗਿਆ, ਕਿ ਤੁਹਾਡੇ ਖਿਲਾਫ ਕੋਈ ਦਰਖਾਸਤ ਆਈ ਹੈ ਜੀ। ਕੌਣ, ਕਿਹਦੀ ਕਾਲ ਆਈ ਸੀ ਜੀ? ਕੌਣ ਆ ਪ੍ਰਸ਼ਾਸਨ ਦਾ ਅਧਿਕਾਰੀ, ਪੁਲਿਸ ਪ੍ਰਸ਼ਾਸਨ ਦਾ, ਜਿਹੜਾ ਤੁਹਾਨੂੰ ਕਾਲ ਕਰਕੇ ਥਾਣੇ ਬੁਲਾ ਰਿਹਾ ਸੀਗਾ ਜੀ?
ਉਹ ਸਿਟੀ ਦਾ ਵਾ ਵਰਿੰਦਰ
ਜੀ।
ਤੇ ਮੈਨੂੰ ਕਹਿੰਦਾ ਤੂੰ ਥਾਣੇ ਆ ਕਾਕੇ। ਮੈਂ ਕਿਹਾ ਕੀ ਗੱਲ ਆ ਜੀ, ਮੈਨੂੰ ਤਾਂ ਕੋਈ ਦੱਸਿਆ ਨਹੀਂ। ਕਹਿੰਦਾ ਤੂੰ ਥਾਣੇ ਆ। ਮੈਂ ਉਹ ਜਾਣ ਲੱਗਿਆ ਥਾਣੇ, ਮੈਂ ਉਰਲੇ ਪਾਸੇ ਘਰੇ ਆ ਗਿਆ ਉਹਦੇ ਬੱਚੇ ਕੋਲੇ, ਮੁੰਡੇ ਕੋਲੇ।
ਜੀ।
ਮੈਂ ਕਿਹਾ ਪੁੱਤ ਇਦਾਂ ਕਰਕੇ ਥਾਣੇ ਦੀ ਕਾਲ ਆਈ ਆ। ਇਹ ਕਹਿੰਦਾ ਡੈਡੀ ਜਾਈ ਨਾ ਤੂੰ ਵੀ ਤੇਰੇ ਤੇ ਪਰਚਾ ਪਾ ਦੇਣਗੇ।
ਜੀ, ਜੀ।
ਫਿਰ ਮੈਂ ਗਿਆ ਨਹੀਂ।
ਜਾਣੀ ਤੁਹਾਨੂੰ ਹਜੇ ਵੀ ਕਿਤੇ ਨਾ ਕਿਤੇ ਇਹ ਖਦਸ਼ਾ ਵਾ ਕਿ ਤੁਹਾਡੇ ਉੱਤੇ ਹੋਰ ਨਜਾਇਜ਼ ਪਰਚੇ ਹੋਣ ਦੀ ਸੰਭਾਵਨਾ ਵੀ ਹੈਗੀ ਆ, ਤੁਹਾਨੂੰ ਅਸਾਰ ਲੱਗਦੇ ਆ ਜੀ ਇਸ ਗੱਲ ਦੇ।
ਹਾਂ ਜੀ, ਹੈਗੀ ਹੈ, ਹਾਂ ਜੀ।
ਤੇ ਫਿਰ ਤੁਸੀਂ ਇਹਦੇ ਸੰਬੰਧ ਦੇ ਵਿੱਚ ਮਾ- ਜੇ ਉੱਚ ਅਧਿਕਾਰੀ ਬੈਠੇ ਆ ਜੀ, ਡੀਆਈਜੀ ਸਾਹਿਬ ਬੈਠੇ ਆ, ਆਈਜੀ ਸਾਹਿਬ ਬੈਠੇ ਆ, ਡੀਸੀ ਸਾਹਿਬ ਬੈਠੇ ਆ, ਐਸਐਸਪੀ ਸਾਹਿਬ ਬੈਠੇ ਆ, ਤੁਸੀਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਹੈਗਾ ਜੀ?
ਨਹੀਂ ਕੀਤਾ ਜੀ, ਅਸੀਂ ਕੁਛ ਨਹੀਂ ਕੀਤਾ ਜੀ।
ਤੁਸੀਂ ਸਿਰਫ ਅੱਜ ਇਸ ਲਈ ਮੀਡੀਆ ਦਾ ਸਹਾਰਾ ਲੈ ਕੇ ਅੱਜ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਚਾਹੁੰਦੇ ਹੋ?
ਹਾਂ ਜੀ, ਹਾਂ ਜੀ।
ਤਾਂ ਕਿ ਤੁਹਾਨੂੰ ਇਹਨਾਂ ਨਜਾਇਜ਼ ਪਰਚਿਆਂ ਤੋਂ ਬਚਾਇਆ ਜਾ ਸਕੇ ਜੀ।
ਹਾਂ ਜੀ, ਨਜਾਇਜ਼ ਪਰਚੇ ਤੋਂ ਬਚਾਇਆ ਜਾਵੇ ਜੀ।
ਹੋਰ ਕੀ ਕਹਿਣਾ ਚਾਹੋਗੇ ਬਾਈ ਜੀ?
ਬਸ ਇਹੀ ਕਹਾਂਗੇ ਵੀ ਸਾਡਾ ਸਾਡੇ ਤੇ ਨਜਾਇਜ਼ ਪਰਚਾ ਪਾਇਆ ਪਾਉਣਾ ਜੀ।
ਠੀਕ ਹੈ ਜੀ। ਹਾਂਜੀ ਬੱਚੇ, ਕੀ ਨਾਂ ਆਪਣਾ?
ਮੇਰਾ ਨਾਮ ਸੁਮਿਤਾ।
ਤੁਸੀਂ ਅਜੇ ਦੇ ਕੀ ਲੱਗਦੇ ਹੋ?
ਸਿਸਟਰ।
ਤੁਸੀਂ ਅੱਜ ਕੈਮਰੇ ਸਾਹਮਣੇ ਆਏ ਹੋ ਆਪਣਾ ਪੱਖ ਰੱਖਣ ਲਈ, ਕੀ ਕਹਿਣਾ ਚਾਹੋਗੇ ਜੀ?
ਸਰ, ਮਤਲਬ ਸਾਨੂੰ ਉਸ ਚੀਜ਼ ਦਾ ਜ਼ਿਆਦਾ ਦੁੱਖ ਨਹੀਂ ਵੀ ਉਹਨਾਂ ਨੇ ਸਾਡਾ ਘਰ ਢਾਇਆ, ਦੁੱਖ ਸਾਨੂੰ ਇਸ ਚੀਜ਼ ਦਾ ਵੀ ਸਾਨੂੰ ਨਸ਼ਾ ਤਸਕਰ ਬਣਾਇਆ।
ਜੀ। ਜੀ।
ਮੇਰੇ ਡੈਡੀ ਤੇ ਕੋਈ ਐਨਡੀਪੀਐਸ ਦਾ ਪਰਚਾ ਨਹੀਂ ਹੈ, ਮੇਰੇ ਭਰਾ ਦੇ ਉੱਤੇ ਪਰਚੇ ਨਜਾਇਜ਼ ਪਾਏ ਗਏ ਨੇ, ਸਾਰੇ ਝੂਠੇ, ਉਹ ਵੀ ਨਾਮ ਜਪਤੀ ਦੇ ਪਰਚੇ।
ਜੀ। ਜੀ।
ਇਸ ਸੰਬੰਧੀ ਅਸੀਂ ਐਸਐਸਪੀ, ਐਸਐਚਓ ਨੂੰ, ਐਸਐਸਪੀ ਨੂੰ, ਸਾਰਿਆਂ ਨੂੰ ਦਰਖਾਸਤਾਂ ਦਿੱਤੀਆਂ ਸੀ ਵੀ ਮੇਰੇ ਭਰਾ ਤੇ ਨਜਾਇਜ਼ ਪਰਚੇ ਪਾਉਣ ਦੀ ਗੱਲ ਚੱਲ ਰਹੀ ਇਹਨਾਂ ਦੇ ਸਹੁਰਾ ਪਰਿਵਾਰ ਵੱਲੋਂ, ਤੇ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਜੀ।
ਅੱਜ ਮੇਰੇ ਡੈਡੀ ਨੂੰ ਵੀ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ। ਅਸੀਂ ਕਿਸੇ ਨੂੰ ਵੀ ਜਿੱਦੇ ਲਿਖਤੀ ਰੂਪ 'ਚ ਵੀ ਦੇ ਦਿੱਤਾ, ਉਹਦੀ ਸੁਣਵਾਈ ਵੀ ਦੋ ਮਹੀਨਿਆਂ ਬਾਅਦ 'ਚ ਹੋਊਗੀ, ਜਦ ਤੱਕ ਤਾਂ ਪੁਲਿਸ ਸਾਡੇ ਤੇ ਪਰਚਾ ਪਾ ਚੁੱਕੀ ਹੋਊਗੀ।
ਫਿਰ ਅਸੀਂ ਕਿਸੇ ਨੂੰ ਦਰਖਾਸਤ ਵੀ ਨਹੀਂ ਦੇ ਸਕਦੇ।
ਜਾਣੀ ਦਰਖਾਸਤ ਤਾਂ ਤੁਸੀਂ ਆਲਰੇਡੀ ਪਹਿਲਾਂ ਦੇ ਚੁੱਕੇ ਹੋ ਵੀ ਸਾਡੇ ਤੇ ਨਜਾਇਜ਼ ਪਰਚੇ ਕਰਨ ਦੀ ਤਿਆਰੀ ਆ, ਪਰ ਉਸ ਤੋਂ ਬਾਅਦ ਤੁਹਾਡੇ ਤੇ ਲਗਾਤਾਰ ਪਰਚੇ ਹੋ ਗਏ ਅਜੇ ਤੇ ਜੀ।
ਪਹਿਲਾਂ ਵੀ ਦੇ ਚੁੱਕੇ ਹਾਂ। ਹਾਂਜੀ, ਅਸੀਂ ਪਹਿਲਾਂ ਜਦੋਂ ਕੇਸ ਲਗਾਇਆ ਸੀ, ਉਸ ਤੋਂ ਪਹਿਲਾਂ ਦੱਸਿਆ ਸੀ ਵੀ ਸਾਡੇ ਤੇ ਨਜਾਇਜ਼ ਪਰਚੇ ਪਾਉਣ ਦੀ ਕੋਸ਼ਿਸ਼ ਚੱਲ ਰਹੀ ਆ ਤੇ ਸਾਡੀ ਸੁਣਵਾਈ ਨਹੀਂ ਹੋਈ।
ਜੀ
ਉਸ ਤੋਂ ਬਾਅਦ ਵਿੱਚ ਪਰਚੇ ਪਾਏ ਗਏ ਆ। ਪਹਿਲਾਂ ਪਰਚੇ ਉਸ ਹਿਸਾਬ ਨਾਲ ਪਾਏ ਨਹੀਂ ਸੀ, ਫਿਰ ਸਿੱਧੇ ਤਿੰਨ ਪਰਚੇ ਪਾ ਦਿੱਤੇ।
ਜੀ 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 ਜਾਣੀ ਹੁਣ ਤੁਹਾਡੇ ਨਾਲ ਇੱਕ ਰੰਜਿਸ਼ ਕੱਢੀ ਜਾ ਰਹੀ ਹੈ, ਤੁਹਾਡੇ ਕਹਿਣ ਦਾ ਮਤਲਬ ਆ ਜੀ।
ਹਾਂਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਸਭ ਤੋਂ ਪਹਿਲੇ ਤਾਂ ਸਾਡੀ ਇਹ ਮੰਗ ਆ ਵੀ ਸਾਡਾ ਨਸ਼ਾ ਤਸਕਰੀ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ, ਜੋ ਕਿ ਸਾਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ।
ਜੀ
ਮੇਰੇ ਡੈਡੀ ਨੂੰ ਮੇਰੇ ਡੈਡੀ ਦੇ ਨਾਮ ਲੈ ਕੇ ਨਸ਼ਾ ਤਸਕਰ ਬਣਾਉਣ ਦੀ, ਡੌਨ ਲਾ ਕੇ ਨਸ਼ਾ ਤਸਕਰ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਜਦ ਕਿ ਮੇਰੇ ਡੈਡੀ ਤੇ ਐਨਡੀਪੀਐਸ ਦਾ ਕੋਈ ਪਰਚਾ ਵੀ ਹੈ ਨਹੀਂ ਤੇ ਹੁਣ ਪਾਉਣ ਦੀ ਕੋਸ਼ਿਸ਼ ਕਰ ਰਿਹਾ।
ਜੀ
ਦੂਸਰਾ ਮੇਰਾ ਭਰਾ, ਉਹਨੇ ਲਵ ਮੈਰਿਜ ਕਰਾਈ, ਉਸ ਚੀਜ਼ ਦੇ ਵਿੱਚ ਨਾ ਨਾਮ ਨਸ਼ਾ ਤਸਕਰੀ ਦੇ ਵਿੱਚ ਪਾਇਆ ਗਿਆ ਤੇ ਹਜੇ ਪਰਚੇ ਕੋਈ ਸਾਬਿਤ ਵੀ ਨਹੀਂ ਹੋਏ। ਸਾਬਿਤ ਤੋਂ ਬਿਨਾਂ ਕੋਈ ਢਾਹ ਵੀ ਨਹੀਂ ਸਕਦਾ ਘਰ ਨੂੰ।
ਜੀ
ਤੇ ਫਿਰ ਮੇਰੇ ਡੈ- ਭਰਾ ਜਿਹੜਾ ਵਾ, ਉਹ ਤਾਂ ਚੌਵੀ ਚ ਪਰਚਾ ਪਿਆ ਵਾ ਤੇ ਇਹ ਘਰ ਉਦੋਂ ਪਹਿਲਾਂ ਦਾ ਬਣੇ ਹੋਏ ਆ ਮੇਰੇ ਡੈਡੀ ਦੇ ਟਾਈਮ ਤੇ।
ਜੀ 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 ਜੀ
ਤੇ ਨਸ਼ਾ ਤਸਕਰੀ ਨਾਲ ਇਹਦਾ ਵੀ ਕੋਈ ਕਨੈਕਸ਼ਨ ਨਹੀਂ। ਤੇ ਘਰ ਦਾ ਸਾਡਾ ਟੈਕਸ ਵਗੈਰਾ ਜੇ ਨਹੀਂ ਅਸੀਂ ਪੇ ਕੀਤਾ ਸੀ, ਸਾਨੂੰ ਟੈਕਸ ਵਗੈਰਾ ਪੇ ਕਰਨ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀ।
ਜੀ
ਡਾਕੂਮੈਂਟ ਸਾਡੇ ਕੋਲ ਸਾਰੇ ਸੀ ਤੇ ਸਾਡਾ ਘਰ ਤਾਂ ਕਿਸੇ ਵੀ ਤਰੀਕੇ ਨਾਲ ਉਹ ਢਾਹ ਨਹੀਂ ਸਕਦੇ ਸੀ।
ਜੀ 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 ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਫਿਰ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਨਸ਼ਾ ਤਸਕਰੀ ਦੇ ਵਿੱਚ ਦੂਰ ਕੀਤਾ ਜਾਵੇ ਤੇ ਮੇਰੇ ਭਰਾ ਤੇ ਜਾਂ ਮੇਰੇ ਪਿਓ ਦੇ ਉੱਤੇ ਦੂਸਰਾ ਹੋਰ ਕੋਈ ਨਾ ਤਾਂ ਪਰਚੇ ਪਾਏ ਜਾਣ ਤੇ ਨਾ ਹੀ ਸਾਡੇ ਘਰ ਵਾਲੀ ਚੀਜ਼ ਨੂੰ ਦੇਖਿਆ ਜਾਵੇ, ਕੋਈ ਕਾਰਵਾਈ ਕੀਤੀ ਜਾਵੇ। ਇਸ ਇੰਨੀ ਜ਼ਿਆਦਾ ਅਸੀਂ ਦੇਖ ਚੁੱਕੇ ਹਾਂ, ਪੁਲਿਸ ਨਾਲ ਸਾਡਾ, ਪੁਲਿਸ ਸਾਡੇ ਤੇ ਧੱਕਾ ਕਰਦੀ ਹੈ, ਸਹੁਰਾ ਪਰਿਵਾਰ ਸਾਡੇ ਤੇ ਧੱਕਾ ਕਰਦਾ, ਲੜਾਈ ਝਗੜੇ ਕਰਦੇ। ਸਾਡਾ ਤਾਂ, ਮੈਨੂੰ ਤਾਂ ਜੀਣ ਦਾ ਕੋਈ ਟਾਈਮ ਲੱਗਦਾ ਨਹੀਂ। ਅਸੀਂ ਅੱਜ ਦੇ ਫਿਊਚਰ ਦੇ ਵਿੱਚ ਆਪਣਾ ਕੰਮ ਦੇਖਾਂਗੇ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੇਖਾਂਗੇ ਵੀ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਆ? ਸਾਡੇ ਕੋਲ ਟਾਈਮ ਹੀ ਇੰਨਾ ਕਿੱਥੇ ਹੁੰਦਾ ਵਾ, ਉਨਾ ਕੁ ਕਮਾਉਣਾ, ਉਨਾ ਕੁ ਖਾਣਾ।
ਜੀ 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 ਜੀ
ਤੇ ਜੇ ਸਾਡੇ ਨਾਲ ਧੱਕਾ ਹੁੰਦਾ ਰਿਹਾ, ਅਸੀਂ ਤਾਂ ਕੁਛ ਕਰਕੇ ਜਾਂ ਤਾਂ ਮਰ ਜਾਣਾ ਵਾ ਜਾਂ ਅਸੀਂ ਨਹਿਰ ਨੂਰ 'ਚ ਛਾਲ ਮਾਰ ਦੇਣੀ ਆ।
ਜੀ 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 ਠੀਕ ਹੈ ਜੀ।